ਹਰ ਇੱਕ ਬੰਦਾ ਮੈਨੂੰ ਗਲਤ ਬੋਲਦਾ, ਗਲਤ ਨਿਗਾਹ ਨਾਲ ਵੇਖਦਾ ਤੇ ਮੈਂ ਆਪਦਾ ਕੰਮ ਕਰਕੇ ਆਪਦੇ ਬੱਚੇ ਨੂੰ ਪਾਲ ਕੇ ਏਡਾ ਕਰ ਲਿਆ।
ਕੀ ਬੋਲਦੇ ਕੀ ਗਲਤ?
ਅੱਜ ਤੱਕ ਵੀ ਆਏਂ ਵੀ ਤੂੰ ਜੇ ਮੈਂ ਕਿਤੇ ਕੰਮ ਪੁੱਛਦੀ ਨਾ, ਮੈਨੂੰ ਪਤਾ ਕੀ ਕਹਿ ਦਿੰਦੇ ਸੀ ਵੀ ਤੈਨੂੰ ਕੰਮ ਤੇ ਲਾ ਲਾਂਗੇ ਤੇ ਤੂੰ ਸਾਡੇ ਨਾਲ ਗੱਲ ਕਰ ਲਈ। ਨੜਿਨਵੇਂ ਦੇ ਵਿੱਚ ਮੇਰਾ ਵਿਆਹ ਹੁੰਦਾ, ਨਿਆਣੀ ਉਮਰ ਸੀਗੀ।
ਜੀ। ਹੂੰ।
ਨੜਿਨਵੇਂ ਦੇ ਵਿੱਚ ਮੈਂ ਵਿਆਹ ਕੇ ਆਉਂਦੀ ਹਾਂ ਤਾਂ ਦੋ ਹਜ਼ਾਰ ਛੇ ਦੇ ਵਿੱਚ ਮੇਰੇ ਹਸਬੈਂਡ ਦੀ ਡੈਥ ਹੋ ਜਾਂਦੀ ਆ।
ਹੂੰ। ਹੂੰ।
ਉਹ ਤੋਂ ਬਾਅਦ 'ਚ ਮਤਲਬ ਕਿ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਗਿਆ ਨਾ। ਸਾਡੇ ਰੱਬ ਨਹੀਂ ਸੀ ਯਾਦ ਜਦੋਂ ਤੂੰ ਹੁੰਦਾ ਸੀ, ਮੈਨੂੰ ਰੱਬ ਦਾ ਵੀ ਨਹੀਂ ਸੀ ਪਤਾ ਉਸ ਵਕਤ ਜਦੋਂ ਉਹ ਮੇਰੀ ਜ਼ਿੰਦਗੀ ਦੇ ਵਿੱਚ ਸੀਗੇ। ਪਰ ਜਦੋਂ ਚਲੇ ਗਏ ਉਦੋਂ ਹੌਲੀ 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 ਮੈਨੂੰ ਲੋਕਾਂ ਦਾ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ।
ਹੂੰ।
ਜੇ ਕੋਈ ਹੋਰ ਔਰਤ ਹੁੰਦੀ ਤਾਂ ਮੇਰੇ ਹਿਸਾਬ ਨਾਲ ਤਾਂ ਆਪਣੇ ਆਪ ਨੂੰ ਖਤਮ ਕਰ ਲੈਂਦੀ, ਜਿੰਨੀਆਂ ਮੈਂ ਔਖਾਂ ਦੇਖੀਆਂ, ਕਿਉਂਕਿ ਇੱਕ ਸਾਲ ਤੇ ਸੱਤਾਂ ਮਹੀਨਿਆਂ ਦੇ ਬੱਚੇ ਨਾਲ ਜ਼ਿੰਦਗੀ ਕੱਢਣੀ, ਤੁਸੀਂ ਸੋਚ ਕੇ ਦੇਖੋ ਵੀ ਕਿੰਨੀ ਮੁਸ਼ਕਲ ਆ।
ਹੂੰ।
ਫਿਰ ਮੈਨੂੰ ਐਂ ਵੀ ਮੈਂ ਆਪਦਾ ਬੱਚਾ ਆਪਦੇ ਕਾਲਜੇ ਨਾਲ ਲਾ ਕੇ ਰੱਖਾਂ, ਵੀ ਹੁਣ ਮੇਰੇ ਕੋਲ ਮੇਰੀ ਜ਼ਿੰਦਗੀ ਦਾ ਆਸਰਾ ਇਹੀ ਰਹਿ ਗਿਆ।
ਜੀ। ਹੂੰ।
ਫਿਰ ਮੈਂ ਕਿਹਾ ਵੀ ਮੈਂ ਆਪਦਾ ਜਵਾਕ ਨਹੀਂ ਦੇਣਾ ਕਿਸੇ ਨੂੰ। ਮੈਂ ਆਪਦੇ ਡੈਡੀ ਨੂੰ ਕਹਿੰਦੀ ਸੀ ਜੇ ਮੈਂ ਆਉਣ ਵਾਲੀ ਹੁੰਦੀ ਤਾਂ ਮੈਂ ਤੇਰੇ 'ਤੇ ਕੇਸ ਕਰ ਦਿੰਦੀ ਵੀ ਤੂੰ ਮੈਨੂੰ ਇੰਨੀ ਨਿੱਕੀ ਉਮਰ 'ਚ ਵਿਆਹ ਤਾਂ, ਵੀ ਮੈਨੂੰ ਸੂਹ ਨਹੀਂ ਸੀਗੀ, ਮੈਨੂੰ ਜਮਾਂ ਹੀ ਨਹੀਂ ਸੀ ਪਤਾ ਵੀ ਵਿਆਹ ਕੀ ਚੀਜ਼ ਹੁੰਦੀ ਆ।
ਹੂੰ। ਹੂੰ।
ਜਾਂ ਵੀ ਜਦੋਂ ਮੈਨੂੰ ਲੈਣ ਗਏ, ਮੈਂ ਆਪਦੀ ਮੰਮੀ ਨੂੰ ਕਿਹਾ ਮੈਂ ਨਹੀਂ ਜਾਣਾ। ਮੈਂ ਕਿਹਾ ਕੰਮ ਚਲਾ ਲਿਆ, ਮਤਲਬ ਕਿ ਮਨਿਆਰੀ ਦਾ ਸਮਾਨ ਵੇਚਣ ਲੱਗ ਗਈ।
ਹੂੰ।
ਸਾਡੇ ਨਗਾਇਆ ਪਿੰਡ, ਨਗਾਏ ਦੁਕਾਨਾਂ ਬਹੁਤ ਲਾਉਂਦੀ ਸੀ।
ਅੱਛਾ।
ਸਾਰੀ ਰਾਤ ਮੈਂ ਨਗਾਏ ਬੈਠੀ ਰਹਿਣਾ ਵੀ ਮੈਨੂੰ ਕੋਈ ਦਸ ਰੁਪਈਏ ਵਟਾਉਣ ਵਾਲਾ ਹੀ ਆ ਜੇ, ਕੋਈ ਵੀਹ ਵਟਾਉਣ ਵਾਲਾ ਆ ਜੇ।
ਹੂੰ।
ਮੈਂ ਅੱਜ ਵੀ ਜਵਾਬ ਨਹੀਂ ਦਿੰਦੀ ਕਿਸੇ ਨੂੰ। ਜੇ ਕੋਈ ਮੈਨੂੰ ਗੱਲ ਕਹਿੰਦਾ ਨਾ, ਮੈਂ ਕਹਿੰਦੀ ਮਾਲਕ ਨੂੰ, ਮੈਂ ਕਹਿੰਦੀ ਮੇਰੇ ਤੋਂ ਪਹਿਲਾਂ ਤੈਨੂੰ ਸੁਣਦਾ, ਮੈਨੂੰ ਨਹੀਂ ਸੁਣਦਾ, ਕਿਉਂਕਿ ਤੂੰ ਦੇਖਦਾ ਸਾਰਾ ਕੁਛ, ਤੂੰ ਦੁਨੀਆ ਸਾਜੀ ਆ, ਮੈਨੂੰ ਕੌਣ ਕੀ ਬੋਲਦਾ ਕੌਣ ਕੀ, ਪਹਿਲਾਂ ਤੈਨੂੰ ਪਤਾ ਹੁੰਦਾ ਵੀ ਇਹਨੇ ਕੀ ਬੋਲਣਾ ਇਹਨੂੰ।
ਹੂੰ। ਹੂੰ।
ਮੈਂ ਕਿਹਾ ਮੈਨੂੰ ਸਹਿਣ ਦੀ ਸ਼ਕਤੀ ਦਈ ਤੇ ਕਹਿਣ ਵਾਲੇ ਨੂੰ ਕਹਿਣ ਦੀ ਦਈ।
ਨਹੀਂ ਸੋਚਿਆ ਤੁਸੀਂ ਕਿ ਦੂਜਾ ਵਿਆਹ ਕਰਾ ਲੈਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ, ਕਿਉਂਕਿ ਇੰਨਾ ਸੰਘਰਸ਼ ਦੇਖ ਰਹੇ ਹੋ, ਲੋਕ ਵੀ ਤੁਹਾਨੂੰ ਚੰਗਾ ਮੰਦਾ ਬੋਲ ਰਹੇ ਹੋ, ਤੇ ਮਤਲਬ ਕਿ ਹੱਥ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜਿਹਦੇ ਭਵਿੱਖ ਨੂੰ ਲੈ ਕੇ ਬਹੁਤ ਸਾਰੇ ਸੁਪਨੇ ਹੋਣਗੇ ਤੁਹਾਡੇ ਮਨ ਦੇ ਅੰਦਰ।
ਦੂਜੇ ਵਿਆਹ ਬਾਰੇ ਮੇਰੇ ਮਾਂ ਪਿਓ ਨੇ ਸੋਚਿਆ ਹਨਾ, ਉਹ ਕਹਿੰਦੇ ਤੂੰ ਅੱਗੇ ਵੱਧ। ਮੇਰੇ ਭੈਣਾਂ ਭਰਾ ਵੀ ਕਹਿੰਦੇ ਸੀ ਤੂੰ ਅੱਗੇ ਵੱਧ, ਵੀ ਤੂੰ ਇਸ ਜ਼ਿੰਦਗੀ ਚੋਂ ਬਾਹਰ ਨਿਕਲ। ਵੀ ਮੈਂ ਉਹਨਾਂ ਨੂੰ ਵੀ ਦੱਸਦੀ ਵੀ ਮੈਨੂੰ ਫਲਾਨਾ ਐਂ ਬੋਲਦਾ, ਮੈਨੂੰ ਐਂ ਬੋਲਦਾ।